ਇੱਥੇ ਦੱਸਣਾ ਚਾਹੁੰਦੇ ਆ ਕਿ ਆਹ ਸਾਰੀ ਅੱਗ ਜਿਹੜੀ ਹੈ ਨਹਿਰ ਦੇ ਦਰਖਤ ਜਲਾ ਰਹੀ ਆ। ਸੰਬੰਧਿਤ ਮਹਿਕਮਾ ਜਿਹੜਾ ਦੇਖੋ ਵੀ ਕੀ ਕਰ ਰਿਹਾ ਇੱਥੇ। ਨਹਿਰ ਦੇ ਨਹਿਰ ਤੇ ਲੱਗੀ ਹੋਈ ਅੱਗ। ਇਹ ਨਹੀਂ ਪਤਾ ਕਿਸ ਕਾਰਨ ਜਾਂ ਮਹਿਕਮਾ ਕਰੇ ਪੜਤਾਲ। ਪੁੱਤਾਂ ਵਾਂਗੂ ਪਾਲੇ ਦਰਖਤ, ਖਰਚੇ ਸਰਕਾਰੀ, ਤੇ ਆ ਆ ਆ ਵਾਤਾਵਰਨ। ਕੱਲ੍ਹ ਨੂੰ ਆਕਸੀਜਨ ਆ ਦੇਣਗੇ ਦਰਖਤ ਜਿਹੜੇ ਹੁਣ ਸੜ ਰਹੇ ਆ। ਜ਼ਰੂਰ ਤੜਕੇ ਨਿਊਜ਼ ਤਿਆਰ ਕਰਕੇ ਲਾਵਾਂਗੇ ਤੇ ਮਹਿਕਮਾ ਇੱਥੇ ਕੀ ਕਰਦਾ ਪਿਆ ਹੈ। ਸਾਰੇ ਦਰਖਤ ਨਹਿਰ ਦੇ ਜਲਦੇ ਪਏ, ਸੜਦੇ ਪਏ ਨੇ। ਹਾਂਜੀ।